ਇਹ ਸਰਬਜੀਤ ਕੌਰ, ਪਤਨੀ ਕਰਨੈਲ ਸਿੰਘ, ਵਾਸੀ ਮਾਨੀਪੁਰ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਗੁਰਪੁਰਬ ਦੇ ਸਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ, ਇਹ ਜਥੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ। ਤੇ ਹੁਣ ਇਹਦੇ ਸੰਬੰਧੀ ਜਿਹੜੇ ਆ ਸੀਨੀਅਰ ਅਫਸਰ ਤੇ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ। ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ, ਉਹਦੇ ਨਾਲ ਹੀ ਤਕਰੀਬਨ ਹੋ ਸਕਦਾ 4 ਤਰੀਕ ਨੂੰ ਮੇਬੀ ਗਿਆ ਤੇ ਉਦੋਂ ਗਈ ਹੈ ਜੀ। ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ, ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡ। ਤਫਤੀਸ਼ ਤੇ ਇਹਦੀ ਅਜੇ ਕੁਝ ਪਤਾ ਲੱਗ ਨਹੀਂ ਰਿਹਾ ਜੀ। ਇਹਦੇ ਕਾਲ ਡਿਟੇਲ ਜਾਂ ਇਹਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ। ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ ਕੋਈ, ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਹੈਗੇ। ਹਾਂਜੀ, ਇਹਦੇ ਤੇ ਸੀਗੇ ਮੁਕੱਦਮੇ ਦਰਜ ਤਿੰਨ, ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਚੋਂ ਜੀ। ਉਹ ਮਾਮਲੇ ਮੇਰੇ ਹਿਸਾਬ ਨਾਲ 376 ਦਾ ਹੋ ਸਕਦਾ ਜੀ, ਕੋਈ 385 ਇਦਾਂ ਦਰਜ ਨੇ ਵੱਖ-ਵੱਖ ਥਾਣਿਆਂ 'ਚ। ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਬਠਿੰਡਾ ਕੋਟ ਫੱਤਾ ਥਾਣਾ ਦਰਜ ਹੈ ਜੀ। ਇਹ ਇਹਦੇ ਤਕਰੀਬਨ ਨਿਬੜੇ ਹੋਏ ਜੀ ਕੋਰਟ ਚੋਂ, ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ, ਹੈ ਨਾ। ਇਹ ਸਰਬਜੀਤ ਕੌਰ, ਪਤਨੀ ਕਰਨੈਲ ਸਿੰਘ, ਵਾਸੀ ਮਾਨੀਪੁਰ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਗੁਰਪੁਰਬ ਦੇ ਸਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ, ਇਹ ਜਥੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ। ਤੇ ਹੁਣ ਇਹਦੇ ਸੰਬੰਧੀ ਜਿਹੜੇ ਆ ਸੀਨੀਅਰ ਅਫਸਰ ਤੇ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ। ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ, ਉਹਦੇ ਨਾਲ ਹੀ ਤਕਰੀਬਨ ਹੋ ਸਕਦਾ 4 ਤਰੀਕ ਨੂੰ ਮੇਬੀ ਗਿਆ ਤੇ ਉਦੋਂ ਗਈ ਹੈ ਜੀ। ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ, ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡ। ਤਫਤੀਸ਼ ਤੇ ਇਹਦੀ ਅਜੇ ਕੁਝ ਪਤਾ ਲੱਗ ਨਹੀਂ ਰਿਹਾ ਜੀ। ਇਹਦੇ ਕਾਲ ਡਿਟੇਲ ਜਾਂ ਇਹਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ। ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ ਕੋਈ, ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਹੈਗੇ। ਹਾਂਜੀ, ਇਹਦੇ ਤੇ ਸੀਗੇ ਮੁਕੱਦਮੇ ਦਰਜ ਤਿੰਨ, ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਚੋਂ ਜੀ। ਉਹ ਮਾਮਲੇ ਮੇਰੇ ਹਿਸਾਬ ਨਾਲ 376 ਦਾ ਹੋ ਸਕਦਾ ਜੀ, ਕੋਈ 385 ਇਦਾਂ ਦਰਜ ਨੇ ਵੱਖ-ਵੱਖ ਥਾਣਿਆਂ 'ਚ। ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਬਠਿੰਡਾ ਕੋਟ ਫੱਤਾ ਥਾਣਾ ਦਰਜ ਹੈ ਜੀ। ਇਹ ਇਹਦੇ ਤਕਰੀਬਨ ਨਿਬੜੇ ਹੋਏ ਜੀ ਕੋਰਟ ਚੋਂ, ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ, ਹੈ ਨਾ। ਇਹ ਸਰਬਜੀਤ ਕੌਰ, ਪਤਨੀ ਕਰਨੈਲ ਸਿੰਘ, ਵਾਸੀ ਮਾਨੀਪੁਰ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਗੁਰਪੁਰਬ ਦੇ ਸਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ, ਇਹ ਜਥੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ। ਤੇ ਹੁਣ ਇਹਦੇ ਸੰਬੰਧੀ ਜਿਹੜੇ ਆ ਸੀਨੀਅਰ ਅਫਸਰ ਤੇ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ। ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ, ਉਹਦੇ ਨਾਲ ਹੀ ਤਕਰੀਬਨ ਹੋ ਸਕਦਾ 4 ਤਰੀਕ ਨੂੰ ਮੇਬੀ ਗਿਆ ਤੇ ਉਦੋਂ ਗਈ ਹੈ ਜੀ। ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ, ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡ। ਤਫਤੀਸ਼ ਤੇ ਇਹਦੀ ਅਜੇ ਕੁਝ ਪਤਾ ਲੱਗ ਨਹੀਂ ਰਿਹਾ ਜੀ। ਇਹਦੇ ਕਾਲ ਡਿਟੇਲ ਜਾਂ ਇਹਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ, ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ। ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ ਕੋਈ, ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਹੈਗੇ। ਹਾਂਜੀ, ਇਹਦੇ ਤੇ ਸੀਗੇ ਮੁਕੱਦਮੇ ਦਰਜ ਤਿੰਨ, ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਚੋਂ ਜੀ। ਉਹ ਮਾਮਲੇ ਮੇਰੇ ਹਿਸਾਬ ਨਾਲ 376 ਦਾ ਹੋ ਸਕਦਾ ਜੀ, ਕੋਈ 385 ਇਦਾਂ ਦਰਜ ਨੇ ਵੱਖ-ਵੱਖ ਥਾਣਿਆਂ 'ਚ। ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਬਠਿੰਡਾ ਕੋਟ ਫੱਤਾ ਥਾਣਾ ਦਰਜ ਹੈ ਜੀ। ਇਹ ਇਹਦੇ ਤਕਰੀਬਨ ਨਿਬੜੇ ਹੋਏ ਜੀ ਕੋਰਟ ਚੋਂ, ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ, ਹੈ ਨਾ।